ਇੱਕ ਵਾਰ ਮੁੜ ਤੋਂ ਅਦਾਰਾ hoshiarpur news ਹੁਸ਼ਿਆਰਪੁਰ ਦੇ ਵਿੱਚ ਹੁੰਦੀ ਨਜਾਇਜ਼ mining ਦਾ ਪਰਦਾਫਾਸ਼ ਕਰਨ ਜਾ ਰਿਹਾ ਹੈ। ਸੀਨੀਅਰ ਪੱਤਰਕਾਰ ਹਰ ਵਾਰ ਦੀ ਤਰ੍ਹਾਂ ਦੀਪਕ ਅਗਨੀਹੋਤਰੀ ਜੀ ਮੌਜੂਦ ਨੇ। ਤਕਰੀਬਨ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ mining ਜਿਹੜੀ ਉਹ ਗੋਰਖ ਧੰਦਾ ਕੀਤਾ ਹੋਇਆ ਜੀ।
ਬਰਸਾਤਾਂ ਦੇ ਦਿਨਾਂ ਦੇ ਵਿੱਚ ਸਾਰਾ ਹੀ ਜਿਹੜਾ ਪੰਜਾਬ ਹੈ ਤਰਾਹੇਮਨ ਤਰਾਹੇਮਨ ਕਰ ਹਟਿਆ। ਪਰ ਜੇ ਇਹਨੂੰ ਮੈਂ ਦੂਜੀ ਨਜ਼ਰ ਦੇ ਨਾਲ ਕਹਾਂ, ਦੂਜੇ ਪਹਿਲੂ ਦੇ ਨਾਲ ਕਹਾਂ, ਤਾਂ ਕੁਦਰਤ ਨੇ ਮਨੁੱਖ ਵੱਲੋਂ ਜਿਹੜਾ ਕੀਤਾ ਜਾ ਰਿਹਾ ਘਾਣ ਸੀਗਾ ਉਹਦੀ ਪੂਰਤੀ ਕੀਤੀ।
ਜੀ,
ਕੁਦਰਤ ਨੇ ਆਪਣਾ ਕੰਮ ਕਰ ਦਿੱਤਾ ਸੀ, ਪਰ ਮਨੁੱਖ ਨੇ ਜਿਹੜਾ ਹੈਗਾ ਉਹ ਆਪਣਾ ਘਾਣ ਕਰਨਾ ਛੱਡਿਆ ਨਹੀਂ।
ਪਰ ਮਨੁੱਖ ਨਹੀਂ ਬਾਜ਼ ਆਇਆ। ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਇੱਕ ਵਾਰ ਮੁੜ ਤੋਂ ਅਦਾਰਾ hoshiarpur news ਹੁਸ਼ਿਆਰਪੁਰ ਦੇ ਵਿੱਚ ਹੁੰਦੀ ਨਜਾਇਜ਼ mining ਦਾ ਪਰਦਾਫਾਸ਼ ਕਰਨ ਜਾ ਰਿਹਾ ਹੈ। ਜੀ ਹਾਂ, ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ hoshiarpur news ਅਦਾਰੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਹਲਕਾ ਸ਼ਾਮ ਚੁਰਾਸੀ ਦੇ ਵਿੱਚ, ਹਲਕਾ ਹੁਸ਼ਿਆਰਪੁਰ ਦੇ ਵਿੱਚ ਤੇ ਹਲਕਾ ਚੱਬੇਵਾਲ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੀ ਨਜਾਇਜ਼ ਤੌਰ ਤੇ mining ਦੇ ਗੋਰਖ ਧੰਦੇ ਦਾ ਕਈ ਵਾਰ ਪਰਦਾਫਾਸ਼ ਕਰ ਚੁੱਕੇ ਹਾਂ। ਤੇ ਇੱਕ ਵਾਰ ਮੁੜ ਤੋਂ ਅੱਜ ਅਸੀਂ ਆਪਣੀ ਟੀਮ ਦੇ ਨਾਲ ਚੱਬੇਵਾਲ ਹਲਕੇ ਦੇ ਵੱਖ-ਵੱਖ ਟੀਮਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਹੁੰਚੇ ਹਾਂ ਤੇ ਸਾਨੂੰ ਇਹ ਜਾਣਕਾਰੀ ਮਿਲੀ ਸੀ ਕਿ ਚੱਬੇਵਾਲ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਉਹ ਰਾਤ ਬਰਾਤੇ ਵੀ ਤੇ ਦਿਨ ਦੇ ਸਮੇਂ ਵੀ ਜਿਹੜਾ ਉਹ ਨਜਾਇਜ਼ mining ਦਾ ਕਾਲਾ ਕਾਰੋਬਾਰ ਚੱਲਦਾ ਹੈ। ਤਾਂ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸੀਨੀਅਰ ਪੱਤਰਕਾਰ ਹਰ ਵਾਰ ਦੀ ਤਰ੍ਹਾਂ ਦੀਪਕ ਅਗਨੀਹੋਤਰੀ ਜੀ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਜੀ ਸਾਰੇ ਦਰਸ਼ਕਾਂ ਨੂੰ। ਚੇਤਨ ਜੀ ਤੁਹਾਡਾ ਵੀ ਧੰਨਵਾਦ, ਤੁਸੀਂ ਮੈਨੂੰ ਮੌਕਾ
ਦੀਪਕ ਜੀ, ਇੱਕ ਵਾਰ ਮੁੜ ਤੋਂ ਅਸੀਂ ਉਹੀ ਸਪੋਰਟ ਤੇ ਪਹੁੰਚੇ ਹਾਂ ਜਿੱਥੇ ਕਿ ਅੱਜ ਤੋਂ ਆਪਾਂ ਚਾਰ ਕੁ ਮਹੀਨੇ ਪਹਿਲਾਂ ਵੀ, ਮੈਨੂੰ ਲੱਗਦਾ ਇੰਨਾ ਕੁ ਸਮਾਂ ਹੋ ਗਿਆ ਹੋਵੇਗਾ ਚਾਰ ਪੰਜ ਮਹੀਨਿਆਂ ਦਾ ਕਿ ਆਪਾਂ ਇੱਥੇ ਕਵਰੇਜ ਕੀਤੀ ਸੀ, ਪਰ ਉਦੋਂ ਦੇ ਹਾਲਾਤ ਤੇ ਅੱਜ ਦੇ ਹਾਲਾਤ ਜ਼ਮੀਨ ਅਸਮਾਨ ਦਾ ਫਰਕ ਹੈ।
ਹੋ ਗਿਆ। ਜੀ ਜੀ
ਤਕਰੀਬਨ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ mining ਜਿਹੜੀ ਉਹ ਗੋਰਖ ਧੰਦਾ ਕੀਤਾ ਹੋਇਆ ਜੀ।
ਚੇਤਨ ਜੀ, ਬਰਸਾਤਾਂ ਦੇ ਦਿਨਾਂ ਦੇ ਵਿੱਚ ਸਾਰਾ ਹੀ ਜਿਹੜਾ ਪੰਜਾਬ ਹੈ ਤਰਾਹੇਮਨ ਤਰਾਹੇਮਨ ਕਰ ਹਟਿਆ। ਪਰ ਜੇ ਇਹਨੂੰ ਮੈਂ ਦੂਜੀ ਨਜ਼ਰ ਦੇ ਨਾਲ ਕਹਾਂ, ਦੂਜੇ ਪਹਿਲੂ ਦੇ ਨਾਲ ਕਹਾਂ, ਤਾਂ ਕੁਦਰਤ ਨੇ ਮਨੁੱਖ ਵੱਲੋਂ ਜਿਹੜਾ ਕੀਤਾ ਜਾ ਰਿਹਾ ਘਾਣ ਸੀਗਾ ਉਹਦੀ ਪੂਰਤੀ ਕੀਤੀ।
ਜੀ ਜੀ
ਹੜ੍ਹਾਂ ਨੇ, ਤੁਸੀਂ ਇਹ ਦੇਖ ਲਓ, ਇਹ ਜਿੰਨੀ ਵੀ ਇਹ ਸਾਰੀ ਸੀਗੀ, ਹੜ੍ਹਾਂ ਨੇ ਇਹ ਸਾਰੀ ਦੀ ਸਾਰੀ ਇਹ ਲੈਵਲ ਕਰ ਦਿੱਤਾ ਸੀ।
ਬਰਾਬਰ ਕਰਤੇ ਸੀ ਲੈਵਲ, ਬਿਲਕੁਲ ਜੀ,
ਕੁਦਰਤ ਨੇ ਆਪਣਾ ਕੰਮ ਕਰ ਦਿੱਤਾ ਸੀ, ਪਰ ਮਨੁੱਖ ਨੇ ਜਿਹੜਾ ਹੈਗਾ ਉਹ ਆਪਣਾ ਘਾਣ ਕਰਨਾ ਛੱਡਿਆ ਨਹੀਂ।
ਪਰ ਮਨੁੱਖ ਨਹੀਂ ਬਾਜ਼ ਆਇਆ ਜੀ।
ਤੁਸੀਂ ਆਓ ਮੇਰੇ ਨਾਲ, ਮੈਂ ਤੁਹਾਨੂੰ ਨਾਲ ਨਾਲ ਵੀ ਦਿਖਾਣਾ ਇਸ ਏਰੀਆ ਦੇ ਵਿੱਚ।
ਦੇਖੋ ਇਹ ਤਸਵੀਰਾਂ ਕਿਤੇ ਨਾ ਕਿਤੇ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦੇਣ, ਇਹ ਦਿਲ ਨੂੰ ਠੇਸ ਪਹੁੰਚਾਉਣ ਵਾਲੀਆਂ ਤਸਵੀਰਾਂ ਨੇ। ਦੀਪਕ ਜੀ ਦੇਖੋ, ਜੜ੍ਹਾਂ ਤੱਕ ਜਿਹੜੀਆਂ ਉਹ ਪੱਟ ਸੁੱਟੀਆਂ ਨੇ ਦਰਖਤਾਂ ਦੀਆਂ, ਤੇ ਜੇਕਰ ਆਪਾਂ ਦਰਖਤਾਂ ਦੀ ਲੰਬਾਈ ਦੀ ਗੱਲ ਕਰੀਏ ਤਾਂ ਘੱਟੋ ਘੱਟ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਦੇ ਦਰਖਤ ਨੇ ਸਫੇਦੇ ਦੇ ਜੀ।
ਬਿਲਕੁਲ ਚੇਤਨ ਜੀ, ਤੁਸੀਂ ਇੱਕ ਹੋਰ ਚੀਜ਼ ਦੇਖੋ, ਵੀ ਇਹ ਜਿਹੜੇ ਇਹ mining ਹੁੰਦੀ ਗਈ ਆ, ਜਿੱਥੋਂ ਕਿੱਥੋਂ ਤੁਸੀਂ ਆਹ ਰੱਖਿਆ ਸੌ ਮੀਟਰ ਦੇ ਲਗਭਗ ਇਹ ਅੱਧਾ ਕਿਲੋਮੀਟਰ ਜਿਹੜਾ ਹੈਗਾ ਆ ਇਹ ਏਰੀਆ ਹੈਗਾ, ਇਹਦੇ ਵਿੱਚ ਕਿਸ ਤਰ੍ਹਾਂ ਕਿੰਨੇ ਕਿਸ ਤਰ੍ਹਾਂ ਦੇ ਦਰਖਤ ਗਏ ਆ। ਤੁਹਾਨੂੰ ਇੱਥੇ ਇੱਕ ਹੋਰ ਦੱਸ ਦੇਵਾਂ, ਇਹੀ ਉਹ ਸਥਾਨ ਹੈ ਜਿੱਥੋਂ ਹੜ੍ਹ ਆ ਕੇ ਪੰਦਰਾਂ ਪਿੰਡ ਜਿਹੜੇ ਆ ਉਹ ਪਾਣੀ ਦੇ ਵਿੱਚ ਜਿਹੜੇ ਆ ਉਹ ਪ੍ਰਭਾਵਿਤ ਹੋਏ ਸੀ ਹੜ੍ਹਾਂ ਦੇ ਨਾਲ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਸਾਹਮਣੇ ਪ੍ਰਸ਼ਾਸਨ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਉੱਦਮ ਕਰਕੇ ਹੜ੍ਹਾਂ ਨੂੰ ਰੋਕਣ ਲਈ ਇਸ
ਦੇਖੋ ਬੰਨ ਵੀ ਲਗਾਇਆ ਹੋਇਆ ਸ਼ਾਇਦ ਮੂਹਰੇ ਥੋੜੀਆਂ ਹਾਂ ਇਹ ਜਿਹੜਾ ਬੰਨ ਲਗਾਇਆ ਸੀਗਾ, ਤਸਵੀਰਾਂ ਥੋੜੀਆਂ ਇਹ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਦਿਖਾ ਦੇਣ, ਤਾਂ ਤੁਸੀਂ ਪੀਲੇ ਰੰਗ ਦੀਆਂ, ਚਿੱਟੇ ਰੰਗ ਦੀਆਂ ਬੋਰੀਆਂ ਜਿਹੜੀਆਂ ਉਹ ਵੇਖ ਸਕਦੇ ਹੋ ਕਿ ਇਹ ਬੰਨ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਲਗਾਇਆ ਹੋਇਆ ਸੀ ਤੇ ਪਿੰਡ ਵਾਸੀਆਂ ਵੱਲੋਂ ਲਗਾਇਆ ਹੋਇਆ ਸੀ, ਤਾਂ ਜੋ ਪਿੰਡਾਂ ਦੇ ਵਿੱਚ ਇਹ ਜਿਹੜਾ ਨੁਕਸਾਨ ਹੋਣਾ ਸੀਗਾ ਉਸ ਤੋਂ ਜਿਹੜਾ ਉਹ ਬਚਾਅ ਕੀਤਾ ਜਾ ਸਕੇ।
ਇਹ ਇਹ ਪ੍ਰਸ਼ਾਸਨ ਨੇ ਨਹੀਂ ਲਗਾਈਆਂ ਸੀ, ਇਹ ਪਿੰਡਾਂ ਦਾ ਆਪਣਾ ਉੱਦਮ ਸੀਗਾ ਇਹ।
ਪਰੰਤੂ ਪਿੰਡ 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 ਬਿਲਕੁਲ ਮੈਂ ਪਿੰਡਾਂ ਵਾਲਿਆਂ ਦੀ ਗੱਲ ਕਰ ਰਿਹਾ ਦੀਪਕ ਜੀ, ਪਿੰਡਾਂ ਵਾਲਿਆਂ ਨੇ ਆਪਣੇ ਪੱਧਰ ਤੇ ਜਦੋਜਹਿਦ ਕੀਤੀ ਸੀ। ਦੇਖੋ ਬਿਲਕੁਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਪੁਰਾਣੀ mining ਹੈ, ਇਹ ਕੋਈ ਚਾਰ ਦਿਨ ਪੁਰਾਣੀ ਹੈ, ਕੋਈ ਪੰਦਰਾਂ ਦਿਨ ਪੁਰਾਣੀ ਹੈ, ਇਹ ਤਾਜ਼ੇ ਨਿਸ਼ਾਨ ਆ ਜੀ। ਥੋੜਾ ਕਲੋਜ਼ ਕਰਕੇ ਮੈਂ ਕਹਾਂਗਾ ਕਿ ਦਿਖਾ ਦਿਓ ਜੀ ਕਿ ਇਹ ਟਾਇਰਾਂ ਦੇ ਨਿਸ਼ਾਨ ਜਿਹੜੇ tractor ਦੇ ਨਿਸ਼ਾਨ ਨੇ ਟਾਇਰਾਂ ਦੇ, ਇਹ ਬਿਲਕੁਲ ਉਹ ਨਿਸ਼ਾਨ ਨੇ, ਤਾਜ਼ੇ ਨਿਸ਼ਾਨ ਨੇ। ਇਸ ਤੋਂ ਕੋਈ ਵੀ ਵਿਅਕਤੀ ਇਹ ਨਹੀਂ ਕਹਿ ਸਕਦਾ ਕਿ ਇਹ ਦੋ ਦਿਨ ਪੁਰਾਣੇ ਨੇ, ਚਾਰ ਦਿਨ ਪੁਰਾਣੇ ਨੇ, ਕਿਉਂਕਿ ਅਸੀਂ ਵੀ ਕੋਈ ਇਹਦੀ ਜੀ ਪੱਕੀ ਸੂਹ ਲੈ ਕੇ ਪਹੁੰਚੇ ਆ। ਸਾਨੂੰ ਰੂਟੀਨ ਦੇ ਵਿੱਚ ਫੋਨ ਕਾਲਸ ਆ ਰਹੀਆਂ ਸੀ ਕਿ ਨਿੱਤ ਦਿਨ ਜਿਹੜਾ ਇੱਥੇ ਰਾਤ ਹੁੰਦੇ ਸੂਰਜ ਢਲਦੇ ਆ ਸਾਰੀ ਜਿਹੜਾ ਕਾਲਾ ਕਾਰੋਬਾਰ ਸ਼ੁਰੂ ਹੋ ਜਾਂਦਾ ਜੀ।
ਦੇਖੋ ਚੇਤਨ ਜੀ, ਬੜੇ ਫੋਨ ਜਿਹੜੇ ਆ ਉਹ ਆਏ ਹੈਗੇ ਆ। ਤੁਸੀਂ ਇੱਕ ਦੇਖ ਲਓ ਵੀ ਹਲਕੀ ਮਸ਼ੀਨਰੀ ਦੇ ਨਾਲ, ਜਿਹੜੀ ਛੋਟੀ ਮਸ਼ੀਨਰੀ ਆ ਉਹਦੇ ਨਾਲ mining ਜਿਹੜੀ ਆ ਹੋ ਰਹੀ ਆ,
ਜੀ ਜੀ ਜਿੱਦਾਂ ਉਹ tractor ਦੇ ਪਿੱਛੇ ਉਹ ਡੱਕ ਟਾਈਪ ਹੁੰਦਾ, ਛੋਟਾ ਜਿਹਾ ਜਿਹੜਾ ਹੁੰਦਾ।
ਡਕ ਟਾਈਪ, ਹਾਂ ਉਹਦੇ ਨਾਲ ਹੈਗਾ।
ਹਾਂਜੀ,
ਔਰ ਤੁਸੀਂ ਦੇਖ ਲਓ ਕਿੰਨਾ ਉੱਚੀ ਉੱਚੇ ਤੱਕ ਆ ਉਹ ਬੋਰੀਆਂ। ਮੈਂ ਫੇਰ ਕਹੂੰਗਾ ਨੇੜੇ ਤੋਂ ਇੱਕ ਵਾਰੀ ਇਹਨਾਂ ਨੂੰ ਦਿਖਾਓ ਜਿਹੜੀਆਂ ਹੜ੍ਹਾਂ ਨੇ ਲਾਈਆਂ ਸੀ। ਔਰ ਇੱਥੋਂ ਬਾਅਦ ਹੜ੍ਹ ਜਿਹੜੇ ਹੈ ਚੱਬੇਵਾਲ ਦੇ ਪਿੰਡਾਂ 'ਚ ਆਏ ਸੀ ਔਰ ਇਹੀ ਪਾਣੀ ਭਾਮ ਏਰੀਏ ਦੇ ਵਿੱਚ ਜਾ ਕੇ ਬੜਾ ਇਹਨੇ ਤਬਾਹੀ ਮਚਾਈ ਸੀਗੀ। ਔਰ ਤੁਸੀਂ ਇਹ ਹਿਸਾਬ ਲਾ ਲਓ ਕਿੰਨੀ ਕੁਦਰਤ ਕਿੰਨੀ। ਹੁਣ ਲੋਕਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਉਹ ਕਹਿੰਦੇ ਜੀ ਤੜਕਸਾਰ ਤੇ ਸ਼ਾਮ ਨੂੰ ਸ਼ਾਮ ਨੂੰ ਸੂਰਜ ਛਿਪਦੇ ਹੀ ਇਹ ਜਿਹੜੀ mining ਆ ਉਹ ਸ਼ੁਰੂ ਹੋ ਜਾਂਦੀ ਸੀ। ਔਰ ਉਹਦਾ ਨਤੀਜਾ ਤੁਸੀਂ ਦੇਖ ਲਓ ਵੀ ਵੀਹ ਵੀਹ ਫੁੱਟ ਤਕਰੀਬਨ ਜਿਹੜੀ mining ਆ ਉਹ ਕਰ ਦਿੱਤੀ ਗਈ ਆ। ਕੁਦਰਤ ਵੱਲੋਂ ਬਰਾਬਰ ਕੀਤਾ, ਮਨੁੱਖ ਨੂੰ ਸਮਝਾਇਆ, ਹੜ੍ਹਾਂ ਰਾਹੀਂ ਸਮਝਾਇਆ,
ਦੇਖੋ ਇੱਥੇ ਰੇਤਾ ਰੇਤਾ ਤੇ ਮਿੱਟੀ ਇੱਥੇ ਦੋਵੇਂ ਮਿਲਦੀਆਂ ਨੇ ਜੀ। ਕੁਦਰਤ ਹੋਰ ਕਿੰਨੀ ਕੁ ਇਹਨਾਂ ਤੇ ਮਿਹਰਬਾਨ ਹੋ ਜਾਵੇ ਮਨੁੱਖ ਤੇ ਜੀ।
ਦੋਵੇਂ ਮਿਲਦੀਆਂ। ਕੁਦਰਤ ਨੇ ਇਹਨਾਂ ਨੂੰ ਸਮਝਾਇਆ ਸੀ ਮਨੁੱਖ ਨੂੰ ਵੀ ਮੈਂ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ ਘਾਣ ਆ ਉਹ ਬਰਾਬਰ ਕਰ ਦਿੱਤਾ ਆ। ਤੁਸੀਂ ਯਾਦ ਹੋਣਾ ਅਸੀਂ ਪਿਛਲੇ mining ਜਦੋਂ ਹਲਕਾ ਸ਼ਾਮ ਚੁਰਾਸੀ ਸੀ ਤਾਂ ਵਿਜੇ ਬਵੇਲੀ ਜੀ ਦੀ ਇੱਕ ਗੱਲ ਕੀਤੀ ਸੀ, ਉਹਨਾਂ ਵੱਲੋਂ ਜਿਹੜੀ ਉਹ ਗੱਲ ਕਰਕੇ ਆਪਾਂ ਉਹਨਾਂ ਨੇ ਜਿਹੜੀ ਗੱਲ ਕਹੀ ਸੀ
ਜੀ ਦੀਪਕ ਜੀ, ਇੱਕ ਮਿੰਟ ਮੈਂ ਮਾਫੀ ਚਾਹੁੰਦਾ, ਕੈਮਰਾ ਪਰਸਨ ਕਹਾ ਕਿ ਇਹ ਤਸਵੀਰਾਂ ਦਿਖਾ ਦੇਣ। ਦੇਖੋ ਇਹ ਤਸਵੀਰਾਂ ਜਿਹੜੀਆਂ ਸਿੱਧੀਆਂ, ਜਿਹੜਾ ਉਹ ਟਰਾਲੀਆਂ ਦੇ ਪਿੱਛੇ ਛੋਟਾ ਛੋਟਾ ਜਿਹਾ ਡੱਪ ਟੈਪ ਜਿਹੜਾ ਲਾਇਆ ਹੁੰਦਾ ਉਹਦੀਆਂ ਇਹ ਤਸਵੀਰਾਂ ਨੇ, ਕਿਉਂਕਿ ਇਹ ਕੋਈ ਕਹੀਆਂ ਦੇ ਨਾਲ ਜਾਂ ਹੱਥੀਂ ਕੀਤੀ ਹੋਈ ਇਹ mining ਨਹੀਂ ਹੈ ਦੀਪਕ ਜੀ, ਬਕਾਇਦਾ ਮਸ਼ੀਨਰੀ ਦੇ ਨਾਲ ਹੋ ਰਹੀ ਹੈ, ਪਰ ਛੋਟੀ ਮਸ਼ੀਨਰੀ ਦੇ ਨਾਲ ਹੋ ਰਹੀ ਹੈ ਜੀ ਇਹ।
ਛੋਟੀ ਦੇ, ਮੈਂ ਪਹਿਲਾਂ ਵੀ ਦੱਸਿਆ, ਦੇਖੋ ਆਹ ਪੱਕੀ ਮਿੱਟੀ ਚੱਕ ਕੇ ਸਾਈਡਾਂ ਤੇ ਕੀਤੀ ਜਾਂਦੀ ਆ
ਜੀ ਘੱਟੋ ਘੱਟ ਵੀਹ ਫੁੱਟ ਦੀ ਉਚਾਈ ਤੇ, ਵੀਹ ਫੁੱਟ ਦੀ ਉਚਾਈ ਤੇ ਘੱਟੋ ਘੱਟ ਹੋਵੇਗੀ ਜੀ ਇਹ।
ਜਿਹੜੀ ਆ mining, ਔਰ ਕੁਦਰਤ ਦਾ ਘਾਣ ਹੋ ਰਿਹਾ।
ਦੇਖ ਲਓ ਇੱਧਰਲੀਆਂ ਤਸਵੀਰਾਂ ਵੀ ਮੈਂ ਕੈਮਰਾ ਪਰਸਨ ਕਹਾਂਗਾ ਦਿਖਾ ਦੇਣ ਕਿ ਜੜ੍ਹਾਂ ਤੱਕ ਜਿਹੜੀ ਉਹ ਬਾਹਰ ਬਾਹਰ ਆ ਚੁੱਕੀਆਂ ਨੇ। ਇੱਕ ਅੱਧਾ ਟੱਕ ਹੋਰ ਵੱਜਣਾ ਤਾਂ ਇਹ ਦਰਖਤ ਵੀ ਆ ਜਾਣੇ ਜੀ ਥੱਲੇ।
ਦੇਖੋ, ਦਰਖਤ ਡਿੱਗ ਵੀ ਚੁੱਕੇ ਹੋਣੇ ਆ।
ਜੀ
ਠੀਕ ਹੈ ਜੀ, ਮੈਂ ਤੁਹਾਨੂੰ ਉਸੇ ਗੱਲ ਕਰਦਾ ਪਿਆ ਸੀ ਵੀ ਹਲਕਾ ਸ਼ਾਮ ਚੁਰਾਸੀ ਦੇ ਵਿੱਚ ਇੱਕ ਜਗ੍ਹਾ ਤੇ ਹੋ ਰਹੀ mining ਦੇ ਦੌਰਾਨ ਆਪਾਂ ਵਿਜੇ ਬਵੇਲੀ ਜੀ ਵੱਲੋਂ ਕਈ ਗੱਲ ਕਰਦੇ ਸੀਗੇ ਵੀ ਇਹ ਜਿਹੜੇ ਹੈਗੇ ਆ ਇਹ ਭੁਚਾਲ ਤੇ ਹੜ੍ਹਾਂ ਦੇ ਕਾਰਨ ਬਣਨੇ ਆ, ਔਰ ਠੀਕ ਤਿੰਨ ਮਹੀਨੇ ਬਾਅਦ ਹੜ੍ਹਾਂ ਨੇ ਔਰ ਬਾਰਿਸ਼ ਨੇ ਇਹ ਦੱਸਿਆ ਵੀ ਕੁਦਰਤ ਦਾ ਜਿਹੜਾ ਸਮਤੋਲ ਹੈ ਉਹਨੂੰ ਡੋਲਣ ਦਾ, ਉਹਨੂੰ ਖਰਾਬ ਕਰਨ ਦੇ ਕੀ ਨਤੀਜੇ ਹੁੰਦੇ ਆ।
ਜੀ ਜੀ ਨਜਾਇਜ਼ ਬਿਲਕੁਲ। ਇਹ ਮੈਨੂੰ ਹੁਣ ਜਿਹੜੇ ਸਾਡੇ ਇਹ ਕੇਂਦਰੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦਾ ਬਿਆਨ ਵੀ ਯਾਦ ਆ ਰਿਹਾ, ਕਹਿੰਦੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਮੇਨ ਕਾਰਨ ਨਜਾਇਜ਼ mining.
Mining ਹੈ।
ਬਹੁਤ ਵੱਡੀ ਟਿੱਪਣੀ ਹੈ ਜਿਹੜੀ ਦੀਪਕ ਜੀ ਉਹਨਾਂ ਵੱਲੋਂ ਕੀਤੀ ਗਈ ਸੀ, ਤੇ ਸ਼ਾਇਦ ਉਹ ਆਪਾਂ ਝੁਠਲਾ ਨਹੀਂ ਸਕਦੇ, ਕਿਤੇ ਨਾ ਕਿਤੇ ਸੱਚ ਵੀ ਹੈ, ਜਿਸ ਦੀਆਂ ਗਵਾਹੀਆਂ ਜਿਹੜੀਆਂ ਇਹ ਤਸਵੀਰਾਂ ਭਰਦੀਆਂ ਨੇ, ਜਿਹੜਾ ਬੰਨ ਲਾਇਆ ਹੋਇਆ ਜੀ ਪਿੰਡ ਦੇ ਲੋਕਾਂ ਵੱਲੋਂ।
ਬਿਲਕੁਲ। ਮੈਂ ਹੋਰ ਚੇਤਨ ਜੀ ਇੱਕ ਤੁਹਾਨੂੰ ਦੱਸਦਾ ਵੀ ਜਦੋਂ ਹੜ੍ਹਾਂ ਤੋਂ ਬਾਅਦ ਮੈਂ ਖੁਦ ਵਿਜ਼ਿਟ ਕਰਕੇ ਦੇਖਿਆ ਸੀ ਵੀ ਕੁਦਰਤ ਨੇ ਕੀ ਕੀਤਾ, ਤਾਂ ਇਹ ਜਿਹੜੀ ਚੀਜ਼ ਹੈ ਇਹ ਬਿਲਕੁਲ ਜਿਹੜੀ ਭਰ ਗਈ ਸੀ ਚੇਤਨ ਜੀ।
ਬਿਲਕੁਲ
ਔਰ ਇਹ ਹੁਣ ਤੁਸੀਂ ਦੇਖ ਲਓ ਵੀ ਪਿਛਲੇ ਮੀਂਹਾਂ ਤੋਂ ਬਾਅਦ ਇੱਕਦਮ ਇਮੀਡੀਏਟਲੀ ਜਿਹੜੀ ਆ ਇਹ mining ਸ਼ੁਰੂ ਹੋ ਗਈ ਸੀ, ਔਰ ਇਹਦੇ ਵਿੱਚ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੈਂ ਕਹੂੰਗਾ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਔਰ ਬੇਤੜਕ ਜਿਹੜੀ
ਬਿਲਕੁਲ ਦੀਪਕ ਜੀ, ਮੈਂ ਇਸੇ ਇਸੇ ਗੱਲ ਤੇ ਆ ਰਿਹਾ ਦੀਪਕ ਜੀ, ਅਸੀਂ ਜਿੱਥੇ ਜਿੱਥੇ ਵੀ ਅਦਾਰਾ hoshiarpur news ਜਾਂਦਾ ਹੈ ਆਪਾਂ ਖਬਰ ਕਰਦੇ ਹਾਂ। ਇਹ ਵੀ ਸੁਭਾਵਿਕ ਹੈ ਕਿ ਅੱਜ ਇਸ ਖਬਰ ਨੂੰ ਚੱਲਣ ਤੋਂ ਬਾਅਦ ਇੱਥੋਂ ਵੀ mining ਬੰਦ ਹੋ ਜਾਵੇਗੀ, ਪਰੰਤੂ ਪ੍ਰਸ਼ਾਸਨ ਨੇ ਅੱਜ ਤੱਕ mining ਵਾਲਿਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਸੰਬੰਧਿਤ ਐਸਟੀਓ ਦੇ ਨਾਲ, ਅੱਜ ਤੱਕ ਇੱਕ ਐਫ ਆਈ ਆਰ ਉਹਨਾਂ ਨੇ ਲਾਂਚ ਨਹੀਂ ਕੀਤੀ। ਮੈਂ ਇੱਥੋਂ ਤੱਕ ਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਅਸੀਂ ਹੁਸ਼ਿਆਰਪੁਰ ਦੇ ਪਿੰਡ ਹਰਦੋ ਖਾਨਪੁਰ ਦੇ ਵਿੱਚ mining ਫੜੀ ਸੀਗੀ ਆਪਾਂ, ਤਾਂ ਉਦੋਂ ਮੈਂ ਅਫਸਰ ਨੂੰ ਦੱਸਿਆ ਵੀ ਸੀ ਕਿ ਫਲਾਨੇ ਬੰਦੇ ਦਾ ਪਤਾ ਲੱਗ ਰਿਹਾ ਜੀ, ਉਦੋਂ ਤੁਸੀਂ ਟਰੈਪ ਕਰੋ ਜਾਂ ਉਹਨਾਂ ਦੀ ਕੋਖ ਕਰੋ, ਪਰ ਉਹ ਐਸਡੀਓ ਸਾਹਿਬ ਅੱਜ ਕਰਦੇ ਨੇ। ਫਿਰ ਆਪਾਂ ਕਿੱਦਾਂ ਕਹਿ ਦਈਏ ਕਿ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਰਹੀ ਜੀ ਇਹ?
ਤੁਹਾਨੂੰ ਚੇਤਨ ਜੀ ਇੱਕ ਹਾਸੋਹਣੀ ਗੱਲ ਸੁਣਾਵਾਂ। ਅੱਜ ਤੋਂ ਕੁਝ ਦਿਨ ਪਹਿਲਾਂ ਨਾ ਇੱਕ ਵਿਅਕਤੀਆਂ ਨੇ ਕੋਈ ਆਪਣੇ ਘਰ ਬਣਾਉਣਾ ਸੀ, ਉਹਨਾਂ ਨੂੰ ਰੇਤਾ ਚਾਹੀਦੀ ਸੀ, ਉਹ ਐਸਡੀਓ mining ਦੇ ਕੋਲ ਨਾ ਪਰਮਿਸ਼ਨ ਲੈਣ ਲਈ ਪਹੁੰਚ ਗਏ। ਜਿਸ ਵੇਲੇ ਉਹ ਪਰਮਿਸ਼ਨ ਲੈ ਕੇ ਪਹੁੰਚੇ ਆ, ਉੱਥੇ ਪਹੁੰਚੇ ਆ ਪਰਮਿਸ਼ਨ ਲੈਣ ਲਈ, ਤਾਂ ਐਸਡੀਓ ਨੇ ਕਹਿ ਦਿੱਤਾ ਮੈਨੂੰ ਛੱਡੋ ਯਾਰ, ਤੁਸੀਂ ਨਾ ਦੀਪਕ ਨੂੰ ਪੁੱਛ ਲਓ ਵੀ ਉਹਨੂੰ ਨਾ ਕੋਈ ਓਬਜੈਕਸ਼ਨ ਹੋਵੇ। ਆ ਆਨਸਰਸ ਆਉਂਦੇ ਆ ਆਫੀਸਰਸ ਤੇ, ਐਕਸ਼ਨ ਨਹੀਂ ਕਰਨਾ ਜਾਂ ਪਰਚੀ ਕੱਟ ਕੇ ਸਰਕਾਰੀ ਖਜ਼ਾਨੇ 'ਚ ਪੈਸੇ ਨਹੀਂ ਜਮ੍ਹਾਂ ਕਰਾਣੇ ਜਾਂ ਉਹਨਾਂ ਨੂੰ ਇੰਸਟਰਕਸ਼ਨਸ ਨਹੀਂ ਦੇਣੀਆਂ, ਤੁਸੀਂ ਕਿਸ ਤਰ੍ਹਾਂ ਲੈ ਸਕਦੇ, ਇਹਦਾ media ਨੂੰ ਪੁੱਛ ਲਓ।
ਅੱਛਾ, media ਨੂੰ ਪੁੱਛ ਲਓ ਕਹਿੰਦੇ ਜੀ।
ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਾ ਲਓ ਵੀ ਕੀ ਉਸ ਅਫਸਰ ਦੀ ਮੈਂਟੈਲਿਟੀ ਹੋਊਗੀ।
ਪਰ ਗੱਲ ਜੀ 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 ਬਿਲਕੁਲ ਬਿਲਕੁਲ। ਦੀਪਕ ਜੀ, ਸਵਾਲ ਇਹ ਵੀ ਆ ਉਹਨਾਂ ਲੋਕਾਂ ਲਈ ਵੀ ਅਕਸਰ ਮੈਂ ਇੱਕ ਸਵਾਲ ਪੁੱਛਦਾ ਵਾਂ, ਕਿਉਂਕਿ ਕਈ ਹੁਣ ਇਦਾਂ ਦੀਆਂ ਵੀ ਬੰਦੇ ਵਿੱਚ ਆਉਣੇ ਨੇ ਜਿਹੜੇ ਗੋਰਖ ਧੰਦਾ ਕਰਦੇ ਨੇ, ਕਿ mining ਹੀ ਕਰਦੇ ਨੇ, ਕਾਰੋਬਾਰ ਹੀ ਕਰਦੇ ਨੇ, ਕਿਹੜਾ ਚਿੱਟਾ ਵੇਚਦੇ ਨੇ ਜੀ। ਫਿਰ ਮੈਂ ਤਾਂ ਕਹਿੰਦਾ ਜਾਂ ਤਾਂ ਸਾਰੇ ਹੀ ਸਾਰੇ ਹੀ ਕਹਿੰਦੇ ਕਿਹੜਾ ਕਿਹੜਾ ਨਹੀਂ ਚਾਹੁੰਦਾ ਅਸੀਂ ਅਮੀਰ ਹੋਈਏ, ਤੁਸੀਂ ਨਹੀਂ ਚਾਹੁੰਦੇ, ਮੈਂ ਨਹੀਂ ਚਾਹੁੰਦਾ, ਉਹ ਸਾਡੇ ਹੋਰ ਇੱਥੇ ਨਜ਼ਦੀਕੀ ਪਿੰਡਾਂ ਦੇ ਲੋਕ ਖੜੇ ਆ ਉਹ ਨਹੀਂ ਚਾਹੁੰਦੇ ਜੀ। ਫਿਰ ਤਾਂ ਜਾਂ ਤਾਂ ਸਾਰਿਆਂ ਨੂੰ ਪਰਮਿਸ਼ਨ ਦੇ ਦਿਓ ਜੀ, ਕਰੀ ਜਾਓ ਜਿਹੜਾ ਜਿੱਥੇ ਦਾ ਲੱਗਦਾ ਜੀ।
ਦੇਖੋ, ਪਰਮਿਸ਼ਨ ਕੋਈ ਨਹੀਂ ਹੈ ਜੀ, ਇਹ ਮਿਲੀ ਭੁਗਤ ਹੈ, ਕੋਈ ਪਰਮਿਸ਼ਨ ਨਹੀਂ ਆ, ਇਹ ਮਿਲੀ ਭੁਗਤ ਹੈ।
<laughs> ਬਿਲਕੁਲ ਮਿਲੀ ਭੁਗਤ ਬਿਲਕੁਲ।
ਮੈਨੂੰ ਮੇਰੀ ਦੇ ਜਾ, ਆਪਣੀ ਲੈ ਜਾ, ਇਸ ਕਹਾਵਤ ਦੇ ਉੱਤੇ ਜਿਹੜੀ ਹੈ mining ਜਿਹੜੀ ਹੈ ਉਹ ਸਾਰੇ ਪੰਜਾਬ ਦੇ ਵਿੱਚ ਹੋ ਰਹੀ ਆ।
ਇਹ ਤਾਂ ਚਿੱਟੇ ਤੋਂ ਵੀ ਇਹ ਤਾਂ ਚਿੱਟੇ ਤੋਂ ਵੀ ਮਾੜੀ ਹੈ। ਮੈਂ ਤਾਂ ਬੇਵਕੂਫ ਕਹਾਂਗਾ ਜਿਹੜੇ ਇੱਕਾ ਦੁੱਕਾ ਇਦਾਂ ਦੇ ਕਮੈਂਟ ਕਰਦੇ ਨੇ ਕਿ ਚਿੱਟਾ ਥੋੜੀ ਵੇਚਦੇ ਆ, ਇਹ ਤਾਂ ਚਿੱਟੇ ਤੋਂ ਵੀ ਮਾੜਾ ਹੈ ਜੀ। ਜੇਕਰ ਉਹ ਨਾ ਬੰਨ ਲੱਗਦਾ ਤਾਂ ਪਿੰਡਾਂ ਦੇ ਪਿੰਡ ਤਬਾਹ ਹੋ ਜਾਣੇ ਸੀਗੇ ਜੀ।
ਦੇਖੋ,
ਚਿੱਟੇ ਨਾਲ ਤਾਂ ਫੇਰ ਦੋ ਚਾਰ ਬੰਦੇ ਪ੍ਰਭਾਵਿਤ ਹੋਣਗੇ।
ਇਹ ਤਾਂ ਲੋਕਾਂ ਨੇ ਤਮਾਸ਼ਾ ਦੇਖ ਹੀ ਲਿਆ ਹੜ੍ਹਾਂ ਦਾ।
ਬਿਲਕੁਲ, ਜੇ ਜੇ ਜਿਹੜੇ ਹੁਣ ਵੀ ਇਹ ਕਮੈਂਟ ਕਰਨ ਤਾਂ
ਠੀਕ ਹੈ, ਚਿੱਟੇ ਵਾਲੇ ਦਾ ਕਿਤੇ ਮੈਂ ਹੁਣ ਅਸੀਂ ਉਹਨੂੰ ਉਹਨਾਂ ਦੇ ਹੱਕ 'ਚ ਵੀ ਨਹੀਂ ਕੁਝ ਵੀ ਬੋਲ ਸਕਦੇ, ਪਰ ਇਹਨੇ ਤਾਂ ਤਬਾਹੀ ਉਹ ਮਚਾਈ ਆ, ਲੋਕ ਘਰੋਂ ਬੇਘਰ ਹੋ ਗਏ, ਪਸ਼ੂ ਜਾਂਦੇ ਲੱਗੇ ਆ, ਫਸਲਾਂ ਖਰਾਬ ਹੋ ਗਈਆਂ। ਇਹ ਸਭ ਤੋਂ ਇਹ ਮਨੁੱਖੀ ਘਾਣ ਦਾ ਸਭ ਤੋਂ ਜਿਹੜਾ ਮਾੜਾ ਕੰਮ ਆ ਉਹ ਇਹ mining ਹੈ, ਜਿਹੜੀ ਇਹ ਪ੍ਰਸ਼ਾਸਨ, ਖਾਸ ਕਰ ਜ਼ਿਲ੍ਹਾ ਪ੍ਰਸ਼ਾਸਨ ਰੋਕਣ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਜਾਪ ਰਿਹਾ।
ਕੋਠੀਆਂ ਦੀਆਂ ਕੋਠੀਆਂ ਰੁੜ ਗਈਆਂ ਪਿੰਡਾਂ ਦੇ ਵਿੱਚ। ਫੇਲ ਹੈ। ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਚੱਬੇਵਾਲ ਦੇ ਵੱਖ-ਵੱਖ ਪਿੰਡਾਂ ਦਾ ਅੱਜ ਅਦਾਰਾ hoshiarpur news ਵੱਲੋਂ ਦੌਰਾ ਕੀਤਾ ਗਿਆ ਹੈ। ਜਿਵੇਂ ਕਿ ਸਾਨੂੰ ਪਿਛਲੇ ਕਾਫੀ ਸਮੇਂ ਤੋਂ, ਕਾਫੀ ਦਿਨਾਂ ਤੋਂ ਜਿਹੜੀਆਂ ਕਨਸੋਆਂ ਆ ਰਹੀਆਂ ਸੀ, ਬਹੁਤ ਸਾਰੇ ਫੋਨ ਕਾਲਸ ਵੀ ਆ ਰਹੇ ਸੀ ਕਿ ਚੱਬੇਵਾਲ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਤ ਬਰਾਤੇ ਜਿਹੜਾ ਸੂਰਜ ਢਲਦਿਆਂ ਸਾਰ ਇਹ ਗੈਰ ਕਾਨੂੰਨੀ ਦਾ ਕਾਲਾ ਧੰਦਾ ਜਿਹੜਾ ਸ਼ੁਰੂ ਹੋ ਜਾਂਦਾ। ਤਾਂ ਤਸਵੀਰਾਂ ਪਿੰਡ ਨੌਨੀਤਪੁਰ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਕਾਫੀ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਤੱਕ ਜਿਹੜੀ ਇੱਥੇ mining ਆ ਜਿਹੜੀ ਉਹ mining ਮਾਫੀਆ ਵੱਲੋਂ ਕੀਤੀ ਗਈ ਹੈ। ਸੋ ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਦਾ ਹੈ, ਪ੍ਰਸ਼ਾਸਨ ਜਾਗਦਾ ਹੈ ਜਾਂ ਨਹੀਂ, ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ। ਪਰੰਤੂ ਵੱਡਾ ਸਵਾਲ ਇਹ ਹੈ ਕਿ ਇਸੇ ਤਰ੍ਹਾਂ ਹੀ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਕੀ ਸਾਡੀ ਜਿਹੜੇ ਇਹ ਭੂਮੀ ਨੂੰ ਇਸੇ ਤਰ੍ਹਾਂ ਖੁਰਾ ਲੱਗਦਾ ਰਹੇਗਾ? ਫਿਲਹਾਲ ਇਸ ਦਾ ਜਵਾਬ ਭਲੀ ਭਾਂਤ ਪ੍ਰਸ਼ਾਸਨਿਕ ਅਧਿਕਾਰੀ ਹੀ ਦੇ ਸਕਦੇ ਨੇ।